ਚਲ ਵੀ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਤੇ ਆਪਾਂ ਲੱਗੇ ਆਂ ਚਵਾਈ ਵਾਲਾ ਕੰਮ ਸ਼ੁਰੂ ਕਰਨ। ਇਹਦੀ ਨਾ ਆਪਣੀ ਬੁਲਬੁਲ ਦੀ ਚਵਾਈ ਆਪਾਂ ਕਰਦੇ ਆਂ ਮਸ਼ੀਨ ਤੇ ਨਾ ਪੁੱਤ। ਤੇ ਸਮੁੰਦਰੀ ਇਹਨੇ ਚੋ ਲੈਣੀ ਜੋਧੇ ਨੇ। ਤੇ ਬੁਲਬੁਲ ਆਪਾਂ ਲਿਜਾਣੇ, ਆਪਾਂ ਧਲਿਆਰਾ ਪਾ ਲਈਦਾ ਇੱਥੋਂ। ਦੂਜਾ ਸੰਗਲ ਜਿਹੜਾ ਨਾ ਉਹ ਇੱਥੇ ਹੀ ਲਾਹ ਦਈਦਾ। ਤੇ ਧਲਿਆਰਾ ਥੋੜ੍ਹਾ ਜਿਹਾ ਆਇਆ ਨੇੜੇ ਜੋਧਾ, ਧਲਿਆਰਾ ਵੇਖੀਂ ਪਵਾਉਂਦੀ, ਆਪਾਂ ਵਿਖਾਈਏ। ਬੁਲਬੁਲ ਚੱਲੀਏ ਬਾਹਰ। ਇਹ ਕੰਬਲ ਜਿਹਾ ਦੇ ਲਈਦਾ ਉੱਤੇ, ਥੋੜ੍ਹੀ ਜਿਹੀ ਨਾ ਅੰਦਰ ਨਿੱਘ ਬਣੀ ਹੁੰਦੀ ਏ ਤੇ ਫਿਰ ਬਾਹਰ ਹਵਾ ਬੜੀ ਹੁੰਦੀ। ਆ ਜਾ, ਚੱਲ ਆ ਬਾਹਰ ਚੱਲੀਏ ਬੁਲਬੁਲ। ਆ ਧਲਿਆਰਾ ਪਵਾ। ਇੱਧਰ ਕਰੀਂ ਮੂੰਹ, ਤਾਂਹ ਨੂੰ ਕਰੀਂ। ਓਹੋ, ਤਾਂਹ ਨੂੰ ਇੱਥੇ ਕਰ ਨਾ। ਚੱਲ ਬਾਹਰ ਚੱਲੀਏ। ਚੱਲ ਵੀ, ਚੱਲ ਵੀ, ਚੱਲ ਵੀ, ਚੱਲ। ਆ ਜਾ, ਚੱਲ ਆ ਚੱਲੀਏ। ਤੇ ਬੱਚੇ ਅੰਦਰ ਹੀ ਨੇ, ਕੱਟੀ ਅੰਦਰ ਏ। ਜਿੱਦਣ ਦੀ ਸੂਈ ਉਦਣ ਦੀ ਮਸ਼ੀਨ ਤੇ ਹੀ ਚਵਾਈ ਇਹਦੀ। ਹੌਲੀ ਹੌਲੀ ਪੁੱਤ। ਤੇ ਇਹ ਆਪਣਾ ਚਵਾਈ ਵਾਲਾ ਸਿਸਟਮ ਜਿਹੜਾ ਬਾਹਰ ਲੱਗਿਆ। ਚਲਾ। ਚੱਲ ਚੱਲ। ਇਹ ਚੀਜ਼ ਨਾ ਆਪਣੀ ਜ਼ਰੂਰੀ ਏ, ਜਿਵੇਂ ਸ਼ਿਕੰਜਾ ਜਿਹਾ ਜਿਹੜਾ ਜਿਵੇਂ ਬਣਿਆ ਹੋਵੇ, ਜ਼ਰੂਰੀ ਏ। ਮਗਰ ਹੁਣ ਥੋੜ੍ਹੀ ਲੱਕੜ ਲਾਵਾਂਗੇ ਕਿ ਮੱਝ ਦੀ ਚਵਾਈ ਵੇਲੇ ਨਾ ਜਿਵੇਂ ਕਈ ਵਾਰੀ ਪਸ਼ੂ ਕਿਸੇ ਚੀਜ਼ ਤੋਂ ਡਰ ਕੇ ਪਿਛਾਂਹ ਹਟਦਾ ਜਾਂ ਅੰਦਰੋਂ ਬੱਚੇ ਨੇ ਆਵਾਜ਼ ਦੇ ਤੀ, ਨਾ ਪੁੱਤ ਇਹ ਨਾ ਕਰੀਏ, ਤੇ ਫਿਰ ਪਸ਼ੂ ਥੋੜ੍ਹਾ ਜਿਹਾ ਨਾ ਕਿਸੇ ਮੌਕੇ ਗਾਂਹ ਪਿਛਾਂਹ ਹੋਵੇ ਤੇ ਪੈਪ ਤੇ ਪੈਰ ਪੂਰ ਨਾ ਆਵੇ। ਆਪਾਂ ਇਸ ਕਰਕੇ ਲਾਈ ਦੀ ਲੱਕੜ ਮਗਰ। ਮਾੜੀ ਰੋਕ ਲਾ। ਕਰਤੀ ਏ?
ਹਾਂ।
ਮਸ਼ੀਨ ਆਪਾਂ ਬਾਈ ਜੀ ਲਾ ਦਿੱਤੀ ਇਹਨੂੰ। ਤੇ ਆਹ ਆਪਾਂ ਪੈਪ ਮਤਲਬ ਮਗਰ ਟੰਬਾ ਜਿਹਾ ਤਾਂ ਫਸਾਈ ਦਾ, ਇਹ ਪਸ਼ੂ ਜਿਹੜਾ ਪਿਛਾਂਹ ਨਾ ਹਟੇ। ਤੇ ਇੱਕ ਮੈਨੂੰ ਨਾ ਵੀਰ ਕਹਿੰਦਾ ਸੀ ਵੀ ਤੁਸੀਂ ਪੂਛ ਬੰਨ੍ਹ ਦਿੰਦੇ ਜੇ, ਪੂਛ ਕਿਉਂ ਬੰਨ੍ਹਦੇ ਜੇ? ਇੱਧਰ ਨੂੰ ਆ ਨੇੜੇ ਮਾੜਾ ਜਿਹਾ, ਪੂਛ ਵਿਖਾ। ਕਹਿੰਦਾ ਵੀ ਪੂਛ ਕਿਉਂ ਬੰਨ੍ਹਦੇ ਜੇ? ਬਾਈ ਜਦੋਂ ਆਪਾਂ ਇੱਥੇ ਥੱਲੇ ਬਹਿ ਕੇ ਮਸ਼ੀਨ ਲਾਉਣੇ ਆ ਨਾ, ਤੇ ਪਸ਼ੂ ਥੋੜ੍ਹੀ ਬਾਹਲੀ ਪੂਛ ਘੁਮਾਉਂਦਾ, ਤੇ ਪੂਛਾਂ ਤੁਹਾਨੂੰ ਪਤਾ ਲਿਬੜੀਆਂ ਹੁੰਦੀਆਂ ਨੇ, ਪੂਛ ਮਾਰਦਾ ਮੁੜ ਕੇ ਮੂੰਹ ਤੇ। ਆਪਾਂ ਪੂਛ ਬੰਨ੍ਹ ਲਈ ਦੀ ਏ, ਵਧੀਆ ਖਲੋਤੀ। ਹੁਣ ਪੂਛ ਇਹਦੀ ਇੱਧਰ ਉੱਧਰ ਵੱਜਣੀ ਨਹੀਂ ਗੀ। ਮਗਰ ਬਹਿ ਕੇ ਤਾਂ ਆਪਾਂ ਮਸ਼ੀਨ ਲਾਉਣੀ ਆ, ਮੂੰਹ ਤੇ ਪੂਛ ਮਾਰੂਗੀ ਮੁੜ ਕੇ। ਤੇ ਆਪਾਂ ਇਸ ਕਰਕੇ ਪੂਛ ਬੰਨ੍ਹੀ ਦੀ, ਹੋਰ ਪੂਛ ਬੰਨ੍ਹਣ ਦਾ ਕੋਈ ਮਤਲਬ ਸਿਸਟਮ ਨਹੀਂ ਹੈਗਾ। ਤੇ ਇੱਕ ਦੋ ਵੀਰਾਂ ਦੇ ਕਮੈਂਟ ਆਏ ਸੀ ਵੀ ਤੁਸੀਂ ਇੱਕ ਨਾ ਵਿੱਚ ਇੱਟ ਰੱਖਦੇ ਓ ਜਦੋਂ ਚਵਾਈ ਕਰਦੇ ਜੇ। ਬਾਈ ਜੀ, ਇੱਟ ਆਪਾਂ ਤਾਂ ਰੱਖੀ ਦੀ ਏ, ਜਿਵੇਂ ਮਗਰਲੇ ਡੋਕੇ ਨਹੀਂ ਆਪਾਂ ਨੂੰ ਐਦਾਂ ਪੈਪ ਖਿੱਚ ਕੇ ਕੱਢਣੇ ਪੈਂਦੇ ਕਈ ਵਾਰੀ, ਤੇ ਇੱਟ ਰੱਖੀ ਹੋਵੇ ਤੇ ਮਤਲਬ ਪਸ਼ੂ ਜਿਹੜਾ ਪੂਰਾ ਖਾਲੀ ਹੋ ਜਾਂਦਾ। ਇੱਟ ਆਪਾਂ ਬਾਈ ਜੀ ਇਸ ਕਰਕੇ ਰੱਖਦੇ ਆਂ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜੁੜੋ ਵੱਧ ਤੋਂ ਵੱਧ ਚੈਨਲ ਦੇ ਨਾਲ, ਆਉਂਦੀਆਂ ਰਹਿਣਗੀਆਂ ਆਪਣੀਆਂ ਵੀਡੀਓ। ਧੰਨਵਾਦ ਜੀ।
ਤੇ ਇਹ ਖੜੀ ਆ ਆਪਣੀ ਬੁਲਬੁਲ, ਇਹ ਆ। ਲਓ, ਆਹ ਇਹਦੀ ਸਿੰਗ ਕੁਆਲਿਟੀ ਸਭ ਕੁਛ ਵਧੀਆ, ਮਤਲਬ ਇਹ ਬਾਨੋ ਦੀ ਮਾਂ ਏ ਤੇ ਆਪਣੀ ਬੇਬੀ ਦੀ ਧੀ ਏ ਤੇ ਬਰਕਤ ਵੀ ਇਹਦੀ ਧੀ ਏ। ਤੇ ਦੱਸਿਓ ਸਾਡੀ ਬਰੀਡ ਤੁਹਾਨੂੰ ਕਿਵੇਂ ਲੱਗੀ। ਧੰਨਵਾਦ ਜੀ।